ਮਾਨਤੇ ਆ ਇੱਕ ਦੇ ਕਿਤੇ ਲੈਣੀ
ਉਹਨਾਂ ਕਰ ਸਾਈ ਕਰ ਦੇ ਯਾਰ।
ਤੇਰਾ ਮਨ ਕੀਤਾ ਲੈ ਜੀ, ਤੇਰਾ
ਉਹੀ ਆ।
ਸਾਈ ਲੈ ਜੀ ਜੇ ਮਾੜਾ ਮੋਟਾ ਯਾਰ ਤੇਰਾ ਯਾਰ।
ਮਨ। ਪਰ ਕਹਿੰਦਾ ਆਪਾਂ ਉਹ ਤੋਂ ਕੁਛ ਨਹੀਂ ਲੈਣਾ, ਤੈਥੋਂ ਨੀ ਲੈਣਾ।
ਐਵੇਂ ਬਈ
ਇਹ ਕਹਿੰਦਾ ਥੋੜੀ ਜਿਹੀ ਦੇਸੀ ਲੈ ਗਈ ਨਾ ਤੇ 30,000 ਨੂੰ ਨਾ ਉੱਤੋਂ ਵਿਕੀ
ਬਾਈ ਪਿੰਡ ਕਿਹੜਾ ਆਪਣਾ? ਥਾਂਦੇ ਵਾਲਾ।
ਹਾਂ,
ਜੁੱਤੀਆਂ ਮਾਰੀ ਇੱਥੇ ਹੁੰਨਾ ਇਹ ਵਾਰੀ ਮੰਡੀ 'ਚ।
ਪੱਠ ਭੈਣ ਚੋਦ ਸਿਰੇ ਆ ਬੜੀ ਬੜੇ ਪੱਠ ਯਾਰ, ਬਰੀਕ ਸਿੰਘੀ ਦੇ।
ਕਿਹੜੀ ਦੀ ਆ ਸਾਈ?
ਆ ਲੈ ਯਾਰ।
ਲਓ ਵੀ ਆਹ ਬੱਕਰੀ ਦਾ ਸੌਦਾ ਹੁੰਦਾ।
ਆ ਬੱਕਰੀ ਦਾ ਸੌਦਾ ਹੁੰਦਾ ਸੂਰੇ ਵਾਲਾ ਮੰਡੀ ਤੇ।
ਥਾਂਦੇ ਵਾਲਾ ਤੋਂ ਆਇਆ ਮੁੰਡੇ।
ਨਾ ਦਾ ਮੋੜੀ ਤੂੰ ਨਾ ਉਹਨਾਂ ਨੂੰ ਮੋੜਨ ਦੇਵਾ।
ਉਹ ਨਹੀਂ ਦੇਣੀ, ਨਹੀਂ ਦੇਣੀ,
21000 ਦੀ ਜਾਂ ਉਹ ਦੇ ਦੀ ਆ ਬੱਬੂ
ਪਾਲਾ ਖੋਜ ਹੋ ਗਿਆ ਹੁਣ ਯਾਰ।
ਨਹੀਂ ਯਾਰ, ਨਹੀਂ
ਬਾਈ।
ਉਹ ਪਾਲਾ ਸਹੀ ਆ।
ਨਹੀਂ ਬਾਈ, ਨਹੀਂ ਨਹੀਂ
ਉਹ ਦੇਤੀ ਓਏ।
ਉਹ ਮੰਨੀ ਦੀ ਹੁੰਦੀ ਆ
ਨਹੀਂ, ਮੈਂ
ਕਿੰਨੇ ਦੀ ਆਣਾ ਹੁਣ ਤੂੰ?
ਬੱਬੂ, ਕੋਈ ਮਾਣ ਵੀ ਹੁੰਦਾ ਕਿਸੇ ਬੰਦੇ
21000 ਦੀ ਕਰਤੀ ਬਾਈ ਯਾਰ।
ਉਹ
ਨਹੀਂ ਨਹੀਂ,
ਦਾ।
ਮਾਣ ਹੁੰਦਾ ਉਹਨਾਂ ਦਾ।
ਉਹ ਯਾਰ ਰੁਪਈਏ ਸਹੀ ਮੰਗੇ ਗਏ ਮੈਥੋਂ ਯਾਰ ਹੁਣ ਕੱਲ ਨੂੰ
ਨਹੀਂ
ਉਹ ਕੀ ਆਂਦੇ ਆ ਬਾਈ ਹਰੀ?
ਕਹਿਤਾ 21,000, 22 ਦੀ ਕਹੀ ਲਾਸਟ, ਆਪਾਂ 22 ਦੀ ਦੇਣੀ ਹੈ।
ਜਾਂ ਫਰਕ ਹੀ ਰਹਿ ਗਿਆ ਯਾਰ।
ਉਹ ਦੇ ਦੇ ਯਾਰ, ਉਹ ਮੇਰੇ ਸਹੁਰਿਆਂ ਦੇ ਪਿੰਡੋਂ ਆ ਕੰਜਰ ਦਿਆ।
ਨਹੀਂ ਨਹੀਂ, ਸਹੁਰਿਆਂ ਦੇ ਪਿੰਡੋਂ ਦੇ ਹੈਗੇ ਫਿਰ ਤੂੰ।
ਓ ਯਾਰ ਚੱਲ ਅੱਧੋ ਅੱਧੀ ਕਰਦੇ, 1000 ਦੀ ਅੜੀ ਰਹਿ ਗਈ ਇਹਨਾਂ ਦੀ।
ਨਹੀਂ ਨਹੀਂ ਨਹੀਂ, ਆਪਾਂ 22,000 ਤੋਂ ਘੱਟ ਨਹੀਂ ਦੇਣੀ ਬਸ, ਉਹ ਵੀ ਕਹਿਤਾ ਯਾਰ।
ਕਿੰਨੇ ਦੀ ਕਿਹਾ?
22,000।
ਉਹਨਾਂ ਨੇ ਕਿੰਨੇ ਲਾਏ ਆ?
ਉਹ ਤੇ 21,000 ਕਦੋਂ ਦੇ ਆਖੀ ਜਾਂਦੇ।
ਤੇ ਬਸ ਫੇ ਤੁਹਾਡੇ 1000 ਦੀ ਮਾੜੀ ਆ।
ਉਹ ਮੁੰਡਿਓ ਥਾਂਦੇ ਵਾਲੇ ਦੇ ਆ, ਥਾਂਦੇ ਵਾਲਾ ਪਿੰਡ ਆ।
ਸਾਡੇ ਕੀ
ਪਾਲਾ 21.5 ਦੀ ਹੋ ਗਈ ਯਾਰ, ਫੜ।
ਨਹੀਂ ਯਾਰ, ਨਹੀਂ ਨਹੀਂ
ਉਹ 21.5 ਦੀ ਹੋ ਗਈ ਯਾਰ, ਪਾਓ।
21.5 ਦੀ ਹੋ ਗਈ ਯਾਰ, ਹੋ ਗਈ ਯਾਰ। ਭੋਮੇ ਦਾ ਮਾਣ ਕਰਨਾ ਹੁਣ ਅਗਲਾ ਕੋ ਮਾਣ ਹੀ ਨਹੀਂ ਕਰਾਇਆ ਮੰਡੀ ਤੇ।
ਨਹੀਂ, ਮੈਂ 22,000 ਤੋਂ ਘੱਟ ਨਹੀਂ ਦੇਣੀ ਭੋਮੇ ਯਾਰ, ਪੱਠ ਵਾਲੀ ਚੰਗੀ ਆ, 25,000 ਦੀ ਪੱਠ ਆ।
ਓਏ ਅਗਲਾ ਕੋ ਮੰਡੀ ਤੇ ਗਿਆ ਏ।
ਚੱਲ ਮੈਂ ਕਿਹਾ
ਜਾ ਜਾ।
ਉਹ ਯਾਰ ਚੰਗੀ ਤਾਂ ਹੈਗੀ ਆ ਉਹ।
ਵਿਸਾਖੀ ਹੈਗੀ, ਬੋਹਣੀ ਹੋਣ ਦੇ।
ਉਹ ਜਾਨ ਦੇ ਰਿਸ਼ਤੇਦਾਰੀ ਆ ਭੋਮੇ ਦੀ ਮੁੜ।
ਨਹੀਂ ਨਹੀਂ
ਉਹ ਥਾਂਦੇ ਵਾਲੇ ਆ ਪਤੰਦਰਾ।
ਸਹੁਰਿਆਂ ਤੋਂ ਆ ਯਾਰ।
ਹੋਰ ਯਾਰ
ਓ ਇੱਜ਼ਤ ਕਰ ਯਾਰ।
ਦੇ ਯਾਰ ਸ਼ਰਮ ਮੰਨ ਲਾ।
ਉਹ ਜਾ ਯਾਰ, ਠੰਡੇ ਰੱਖੀ ਜਾਂਦਾ।
ਯਾਰ, ਪੱਠ ਵਾਲੀ ਚੰਗੀ ਆ।
ਉਹ ਕਿੱਥੇ ਭੋਮਿਆ ਠੰਡੇ ਠੰਡੇ ਰੱਖਣੇ, ਇਹ ਤਾਂ ਫਾਇਦੇ ਨਹੀਂ ਬਣਦਾ।
ਓਏ ਆਹੋ ਯਾਰ, ਇੱਜ਼ਤ ਕਰੋ ਸਾਡੇ ਆਪ ਦੇ ਬੰਦੇ ਯਾਰ।
ਜਾ ਪਾਲਾ ਯਾਰ, ਪਾਲਾ।
ਉਹ ਹੈਗੇ ਤੁਸੀਂ ਪੱਠ ਚੰਗੀ ਚੰਗ ਯਾਰ, ਨੋਈ ਕਾ ਕਰਨ ਤੇ।
ਉਹ 21.5 ਦੀ ਕਰਤੀ ਹੁਣ 500 ਨਾਲ ਤੈਨੂੰ ਗਰੀਬੀ ਪੈਣ ਲੱਗੀ।
ਨਹੀਂ ਨਹੀਂ, ਮੈਂ ਨਹੀਂ ਦੇਣੀ।
ਉਹ ਖੜ ਜਾ, ਰਹਿਣ ਨਹੀਂ, ਰਹਿਣ ਨਹੀਂ, ਰਹਿਣ ਨਹੀਂ, ਰਹਿਣ ਨਹੀਂ।
ਲੈ ਯਾਰ,
ਇੱਕ ਮਿੰਟ ਉਰੇ ਫੜਾ ਦੇ ਸਾਈ।
ਯਾਰ ਹੋਇਆ ਪਿਆ ਸੌਦਾ, ਚੱਲ।
ਫੜਾ ਦੇ ਮੈਨੂੰ, ਫੜਾ ਦੇ।
ਉਹ ਸਾਈ ਦਾ ਫੜਾ, ਉਰੇ ਫੜਾ ਦੇ ਤੂੰ ਸਾਈ।
ਕੋਈ ਨਹੀਂ, ਫੜਾ ਦੇ।
ਉਹ ਮੈਂ ਹੈਗਾ ਯਾਰ, ਮੈਂ ਭਰੂ ਤਲੇ ਪੈਸੇ। ਹੋਰ ਦੱਸ।
ਕਰਾ ਦੀ ਬਾਈ ਜਾ, ਕਰਾ ਦੀ।
ਨਹੀਂ ਯਾਰ, ਮੈਂ 22,000 ਤੋਂ ਨਹੀਂ, ਮੈਂ ਲਿਖਾਈ ਲਖੂਈ ਨਹੀਂ ਕਰਾਉਣੀ ਜੇ ਲੈ ਕੇ ਜਾਣੀ।
ਉਹ ਬਾਈ ਦਾ ਲਿਖਾਈ ਕਰਾ ਦੀ ਉਹਨਾਂ ਦੀ। ਉਹ ਲਿਖਾਈ ਦਾ ਕਰਾ ਦੇ ਭੋਮੇ ਯਾਰ, ਸੌ ਪਾ ਗਿਆ ਇਹਦਾ।
ਕਹਿਤੀ ਭੁੰਮ
ਬਾਈ ਯਾਰ ਕੋਈ ਗੱਲ ਨਹੀਂ, ਪੱਠ ਚੰਗੀ ਆ।
ਉਹ ਮੈਂ ਕਹਿਤਾ ਯਾਰ,
22,000 ਚੋਂ ਲਿਖਾਈ ਤੁਹਾਨੂੰ ਪਾ ਦਿੰਨੇ ਯਾਰ।
ਬਸ ਤੈਨੂੰ ਕਰਾਈ ਜਾ, ਹੋ ਗਈ ਯਾਰ, ਫੜ ਲੈ।
ਦੇ ਦੇ ਯਾਰ, ਦੇ ਯਾਰ ਬਾਈ, ਆਓ ਯਾਰ ਵਿੱਚ ਆਓ।
ਜਾਂ ਲਿਖਾਈ ਕਰਾ ਦੀ ਨੂੰ, ਹੋ ਗਈ ਬਾਈ ਯਾਰ, ਆ ਜਾ।
ਓਏ ਮੈਨੂੰ ਤਾਂ ਇਹਨਾਂ ਨੇ ਉੱਥੇ ਦੱਸਿਆ ਥਾਂਦੇ ਵਾਲੇ, ਮੈਂ
ਪੱਠ ਵਿਖਾਈ ਭੁੰਮੇ
ਓ ਯਾਰ ਰਿਸ਼ਤੇਦਾਰੀ ਆ ਭੋਮੇ ਤੇ ਮਾਨ ਨਹੀਂ ਕਰਨਾ ਠੰਡੇ ਠੰਡੇ ਪਿਆ।
ਮੈਨੂੰ ਜਾਣਦੇ ਯਾਰ। ਬੱਕਰੀ ਮਾੜੀ ਹੋਵੇ ਤਾਂ ਮੇਰੇ ਘਰੇ ਬੰਨ ਜੀ, ਪੈਸੇ ਲੈ ਜੀ।
ਉਹ ਰਿਸ਼ਤੇਦਾਰੀ ਕਰਕੇ ਉਹਨੇ ਮਾਣ ਕਰਿਆ।
ਜੇ ਬੱਕਰੀ ਕੋਈ ਨਿੰਦੇ, ਬੱਕਰੀ ਮੇਰੇ ਘਰੇ ਬੰਨ ਕੇ ਪੈਸੇ ਲੈ ਜੀ ਬਾਈ।
ਬਾਈ ਯਾਰ, ਪੱਠ ਬਾਹਲੀ ਚੰਗੀ ਆ ਯਾਰ ਭੋਮੇ, ਚੱਲ ਵਿਸਾਖੀ ਚ ਬੋਹਣੀ ਹੋਣ ਦੇ ਮੈਂ ਕਿਹਾ ਯਾਰ।
ਹਾਂ
ਹਾਂ,
ਆ ਵਿਸਾਖੀ ਦਾ ਵਰੇ ਦਾ ਦੇਣਾ।
ਇਹ ਮੈਂ ਹੋ ਉੱਥੇ ਖੜਾ ਵੇਖੀ ਜਾਂਦਾ ਤੁਹਾਡਾ ਸੌਦਾ। ਹੁਣ ਮੈਂ ਆਇਆ, ਮੈਂ ਕਿਹਾ ਯਾਰ ਮੁੰਡੇ ਦੱਸ ਕੇ।
ਪੱਠ ਵੇਖੀ ਯਾਰ, ਬਰੀਕ ਸਿੰਘ ਦੇ 30,000 ਦੀ ਪੱਠ ਆ ਯਾਰ।
ਬਹੁਤ ਚੰਗੀ ਪਾਠਾ ਬਾਈ, ਬਹੁਤ ਚੰਗੀ।
ਬਹੁਤ ਚੰਗੀ ਹੈ ਬਾਈ, ਬੱਚਾ ਵੀ ਬਹੁਤ ਚੰਗਾ ਮਗਰ। ਤੈਨੂੰ ਦੱਸਿਆ ਜੇ ਕੋਈ ਬੰਦਾ ਨਿੰਦੇ, ਕਾਰਡ ਮੇਰਾ ਮੈਂ ਉਹ ਮੁੰਡੇ ਨੂੰ ਫੜਾਤਾ, ਮੈਨੂੰ ਫੋਨ ਕਰ ਲਈ, ਪੈਸੇ ਗੂਗਲ ਪੇ ਕਰੂੰਗਾ, ਘਰੇ ਆ ਕੇ ਵੀ ਨਹੀਂ ਉਦੋਂ ਹੀ ਫੜਾ ਦੂੰ ਤੈਨੂੰ।
ਹਾਂ,
ਹੋਰ ਦੱਸ, ਐਦੂ ਗਰੰਟੀ ਕੋਈ ਹੋਰ ਬੰਦਾ ਲੈਂਦਾ ਤਾਂ ਲੈ ਲੇ।
ਕਿਹਦੇ ਘਰੇ ਆ ਪਹਿਲਾਂ ਜਾਣ ਪਛਾਣ
ਮੈਂ ਨਾ ਅੜਦਾ ਵੀ ਨਹੀਂ ਸੀ ਭੋਮੇ ਤੇਰੀ ਜ਼ਬਾਨ ਤੇ ਫੁੱਲ ਚੜਾਵਾਂਗੇ, ਪੱਠ ਵੀ ਚੰਗੀ ਹੈ।
ਹਾਂ ਇਹ ਬੰਦੇ ਨੇ ਮੇਰੀ ਕਦਰ ਕੀਤੀ ਆ।
ਉਹ ਪੁੱਛਦੇ ਆ ਫਿਰ ਕੀ ਸਾਰਾ ਕੁਝ ਦੱਸੂਗਾ।
ਉਹ ਆਂਦਾ ਥਾਂਦੇ ਵਾਲਿਆਂ, ਮੈਂ ਕਿਹਾ ਮੈਂ ਜਾ ਕੇ ਕਰਾਉਂਗਾ, ਮੈਂ ਕਿਹਾ ਜੱਗੀ ਤੋਂ ਨਹੀਂ ਨਿਬੜਨਾਗਾ।
ਨਹੀਂ ਘਟਾ ਬਾਈ ਤਾਂ ਉਹਨੇ ਮੈਨੂੰ ਆਖਤਾ ਸੀਗਾ।
ਪਰ ਕਰੀਏ ਕਿ ਮੰਗੇ ਜਾ ਕੇ। ਨਹੀਂ, ਜਾਇਜ਼ ਹੀ ਮੰਗੇ ਸੀ ਇਹਨੇ।
ਉਹ ਪਰ ਪਤਾ ਕੀ ਆ,
ਆਖਿਆ ਸੀਗਾ ਬਾਈ, ਬਾਈ ਤਾਂ ਉਹਨੇ ਮੈਨੂੰ ਆਖਿਆ ਸੀਗਾ।
ਚੱਲ ਕਰ ਦੂਗਾ, ਕੋਈ ਨਹੀਂ, ਕਰ ਦੀ ਯਾਰ 50 ਰੁਪਏ ਛੋਟ ਕਰ ਦੂਗਾ ਛੋਟ ਯਾਰ ਬਸ।
ਉਦੋਂ ਦਾ ਬਾਈ ਤੂੰ ਨਾਲੇ ਆਇਆ ਵੀ ਨਹੀਂ ਸੀਗਾ। ਉਦੋਂ ਤੂੰ ਕਰਾ ਦਿਆਂਗੇ ਲਿਖਾਈ ਕਰ ਕਰਾ ਦੀ
ਚੱਲ ਕੋਈ ਨਹੀਂ। ਓ ਯਾਰ ਭੋਮੇ
ਚੱਲ ਲਿਖਾਈ ਕਰਾ ਦੀ ਯਾਰ,
ਉਹ ਛੋਟ ਵੀ ਕਰ
ਲਿਖਾਈ ਕਰਾ ਦਾਂਗੇ। ਚਲੋ
ਲਿਖਾਈ ਕਿੰਨੀ? 100 ਰੁਪਿਆ ਲਿਖਾਈ।
ਕਰ ਦੇ ਛੋਟ। ਦੇ ਪੈਸੇ।
200 ਜਾਊਗੀ ਤੁਹਾਡੀ ਵੀ ਉਹ ਦੇਊਗਾ।
ਤੁਹਾਡੀ ਵੀ ਤਾਂ ਮੈਂ ਹੀ ਦੇਈ ਜਾਂਦਾ।
200 ਜਾਊ ਬਾਈ ਲਿਖਾਈ ਵਿੱਚੋਂ।
ਤੇ ਹੋਰ
ਲੈ ਦੇ ਪੈਸੇ
21000 ਦੀ ਦੇ ਦੇ ਯਾਰ ਬਈ, ਚੱਲ ਉਹਨੂੰ ਕਹਿ।
ਓਏ ਆ ਫੜ ਸਾਈ ਯਾਰ, ਮੈਂ ਉਹ ਨਹੀਂ ਦੇਣੀ ਨਹੀਂ ਆਪਾਂ ਯਾਰ ਇਹਨੂੰ।
ਬਾਈ, ਕੈਮਰਾ ਬੰਦ ਕਰੀ ਯਾਰ।
ਸਾਰਾ ਕੁਝ ਚਲੋ ਗੂਗਲ ਪੇ ਕਰ ਦਿਓ, ਪੇਟੀਐਮ ਕਰ ਦਿਓ, ਜਿਹੜਾ ਕੋਈ ਮਰਜ਼ੀ ਕਰ ਦਿਓ।
ਉਹ ਤੇਰੇ ਕੋਲ ਕੋਟ ਚੱਲ
ਹਾਂ, ਐਡੀ ਕੋਈ ਗੱਲ ਨਹੀਂ ਗੀ। ਉਹ ਯਾਰ ਜੇ ਥਾਂਦੇ ਵਾਲਾ ਨਾਂ ਲੈ ਤਾਂ ਤੁਸੀਂ ਹੋਰ ਬੱਕਰੀ ਫੜੋ, ਕਿਹੜੀ ਫੜਦੇ, ਮੈਂ ਦਵਾਉਣਾ ਤੁਹਾਨੂੰ।
ਬਾਹਰ ਕੋਟ
ਹੱਲ ਕਰੋ ਯਾਰ, ਗੱਲ ਆ ਕੋਈ ਯਾਰ।
ਬੰਦ ਕਰ ਲੈ।
ਲਓ ਵੀ ਬੱਕਰੀ ਜਿਹੜੀ ਲਈ ਸੀ ਉਹਦੇ ਪੈਸੇ ਗਿਣਾਉਣੇ ਬਾਈ, ਨਾਲੇ ਆਂਦੇ ਗੂਗਲ ਪੇ ਕਰਨੇ।
ਉਹ ਥੋੜੇ ਜਿਹੇ ਕਰ ਦੇ ਬਾਈ।
ਉਹ ਕਰਨੇ ਘਰ ਦੇ ਵੱਧ
ਚੱਲ ਕੋਈ ਗੱਲ ਨਹੀਂ, ਕਰ ਦਿਓ ਜੀ, ਜਿਹੜੇ ਘਟੇ ਉਹ ਗੂਗਲ ਪੇ ਕਰ ਦਿਆਂਗੇ।
ਕਿੰਨੇ ਲਿਆ?
15 ਹੋ ਗਿਆ ਜੀ।
15 ਹੋ ਗਿਆ, 7 ਰਹਿ ਗਿਆ,
ਮਗਰ ਕਿੰਨੇ ਰਹਿ ਗਏ? 7000।
ਕਰੋ। ਕਿੱਧਰ ਗਿਆ ਪਵਨ?
ਪਵਨ
ਭੋਮੇ ਦੇ ਕਰਾ ਦੇ ਭਲਾ।
ਆਇਆ ਨਾ ਲਿਖਾ, ਉਹ ਮੈਂ ਕਰਾ ਲਾ
ਹੈਗੀ ਕਿਆ ਤੇਰੇ ਕੋਲ?
ਥੋੜੀ ਆ।
ਚੱਲ ਕੋਈ ਨੀ, ਜਿੰਨੀ ਹੈ
ਬਾਈ ਦੇ।
ਨਹੀਂ ਤੈਨੂੰ ਆਖਿਆ ਮੈਂ ਉਹਨੇ ਬੱਕਰੇ ਹੀ ਆ।
ਬੱਚਾ ਹੈ ਕਿ ਬਾਠਾ ਜੋੜੀ ਦਾ?
ਹਾਂ, ਪੱਠਾਂ ਆਉਂਦੀਆਂ ਫੇਰ ਵੀ ਚੱਲ ਜਾਂਦੀਆਂ।
ਠੀਕ ਆ, ਠੀਕ ਆ, ਠੀਕ ਆ।
ਹਾਂ ਫੇਰ ਬਸ ਕਰਾ ਲਿਖਾਈ, ਬਸ
ਹੁਣ ਕੀ ਰਹਿ ਗਿਆ ਯਾਰ?
ਤੇਰਾ ਕੀ ਰਹਿ ਗਿਆ ਅਜੇ ਵੀ?
6.5 ਦੀ ਜਾ, ਬਸ ਛੱਡ ਦੇ, ਕਰਾ ਲਿਖਾਈ ਬਸ।
ਦੇ।
ਉਹ ਨਹੀਂ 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 ਨਹੀਂ, ਉਹ ਨਹੀਂ ਯਾਰ,
ਉਹ ਕਰਾ ਲਿਖਾਈ
ਅਜੇ ਵੀ
ਉਹ
ਆ ਜਾ ਬਸ
ਜਾ ਵੇਚ ਲੈਣ ਦੇ ਫਿਰ ਯਾਰ, ਵੇਚ ਲੈਣ ਦੇ ਨੂੰ ਫੜਾ ਦੇ ਯਾਰ,
ਕੋਈ ਨਹੀਂ। ਨਾ ਰਹਿਣ ਰਹਿਣ ਦੇ, ਰਹਿਣ ਦੇ,
ਵੇਚ ਲੈ ਲਾ।
ਕੋਈ ਗੱਲ ਨਹੀਂ ਹੈ ਕਿ ਨਹੀਂ? ਅਸੀਂ ਰੁਪਈਏ ਲਾਉਣ ਨਹੀਂ ਸਕਦੇ, ਵੇਖ ਲੈ ਜੇ ਲੈਣਾ
ਨਾ ਨਾ,
ਉਹ 500 ਨਾਲ ਹੁਣ ਕੀ
ਤਾਂ ਹੈ ਕਿ
ਮੈਂ ਵੀ ਪਾਲੇ ਆ ਯਾਰ।
ਹੁੰਦਾ, ਕੋਈ ਫਰਕ ਨਹੀਂ ਪੈਂਦਾ 500 ਨਾਲ,
ਨਹੀਂ? ਨਹੀਂ, ਇੱਕ ਮਿੰਟ
ਹਾਂ,
ਕੋਈ ਫਰਕ ਨਹੀਂ ਪੈਂਦਾ।
ਮੇਰੀ ਗੱਲ ਗੜ ਕੇ ਥੋੜ੍ਹਾ ਪਾਏ ਆ,
ਹੁਣ ਲੈ ਕੇ ਜਾਏਗਾ 500 ਨਾਲ, ਕੋਈ ਫਰਕ ਨਹੀਂ ਪੈਂਦਾ
ਕੀ ਫਰਕ ਪੈਂਦਾ ਯਾਰ, ਦੇ ਪਰੇ ਯਾਰ।
ਹੈ ਕਿ ਨਹੀਂ?
500 ਨਾਲ। ਪੈਸੇ ਫੜਾਓ ਤੁਸੀਂ।
ਲੈ ਲੈ ਪੈਸੇ ਲਾ।
ਉਹ ਕੁਛ ਨਹੀਂ ਹੁੰਦਾ, ਉਹ ਕੌਣ
ਕਿੰਨਾ
ਤੇ ਲਿਖਾਈ ਇਹਨਾਂ ਨੂੰ ਪਾ ਦਿੰਨੇ ਯਾਰ।
ਲਿਖਾਈ ਉਹਨਾਂ ਦੀ
ਲਿਖਾਈ ਇਹ ਪਾ ਦੇਣਗੇ।
ਹੈਂ,
ਲਿਖਾਈ ਉਹਨਾਂ ਦੀ।
6.5 ਲਿਖਾਈ ਉਹਨਾਂ ਦੀ।
ਅਸੀਂ 500 ਤਾਈਆਂ ਪਾਇਆ, ਲਿਖਾਈ ਦਾ ਪਾਇਆ ਇਹਨਾਂ ਨੂੰ
ਚਲ
ਜਾਂ 6500 ਕਰ ਲੈ, ਆਪੋ ਆਪਦੀ ਕਰ ਲਓ।
ਹੈ।
ਚੱਲ ਹੋ ਗਏ ਯਾਰ, ਹੋ ਗਏ ਯਾਰ, ਗਿਣ
ਹੋ ਗਏ ਜਾ ਫਿਰ 200 ਪਿੱਛੇ ਮੈਂ ਵੀ ਨਹੀਂ ਭੱਜਦਾ ਹੁਣ,
ਮਹਿੰਗੇ ਪੈਂਦੇ।
ਗਿਣ ਯਾਰ, ਹੋ ਗਏ ਤੂੰ ਯਾਰ।
200 ਪਿੱਛੇ ਮੈਂ ਵੀ ਨਹੀਂ ਭੱਜਦਾ ਹੁਣ, ਇਹ ਵੀ ਗੱਲ ਆ।
ਆ ਜਾਂਦੀ ਯਾਰ, ਯਾਰ ਹੁਣ ਕਿਉਂ ਐਵੇਂ ਕਿੱਧਰ ਚੱਕੀ ਫਿਰਨਗੇ ਯਾਰ।
ਇਹ ਤੰਗ ਹੁੰਦੇ ਜਾਣਗੇ ਵਿਚਾਰੇ ਖੁੱਲੇ।
ਸਾਡੇ ਵੀ ਪਰਚੀ ਸੌਦੇ ਦੀ ਜੇਬ ਚ ਆਈ ਵੀ ਤਾਂ ਹੀ ਵੇਚਣਾ ਇਹਨੂੰ ਦੱਸਾਂ ਗੱਲ।
ਹਾਂ, ਚੈੱਕ ਕਰ ਲਾ ਹੁਣ ਚੰਗੀ ਤਰੀਆਂ ਮੁੱਠੀ। ਕਿਹੜਾ ਪਿੰਡ ਆ ਵੀਰੇ?
ਗਿੱਲ ਪੱਤੀ
ਲੈ ਵੀ ਗਿੱਲ ਪੱਤੀ ਤੋਂ ਆਏ ਬਾਈ, ਜਾਂਦੇ ਸੀਗੇ ਤੇ ਜਾਂਦੇ ਜਾਂਦਿਆਂ ਨੇ 6.5 ਦੇ ਹੋ ਗਏ ਬਾਈ। ਖੁਸ਼ ਆਉਂ ਤਾਂ ਗਿਣੋ ਪੈਸੇ ਯਾਰ, ਕੀ ਯਾਰ 150 ਉਧਰ ਉਧਰ ਕੋਈ ਗਿਣ ਕੇ ਥੋੜੀ ਪਾਏ ਹੁੰਦੇ ਆ।
ਬਾ ਖੁਸ਼ ਹੀ ਖੁਸ਼
ਘਰ ਦੇ ਸੀ ਬਾਈ ਤੇਰੇ?
ਹਾਂ ਹਾਂ, ਕਰ ਦੇ
ਬਾ ਫੇਰ ਤਾਂ ਜਾਇਜ਼ ਹੀ ਆ।
ਬਸ ਜੇ ਤਾਈਓ ਦੇ ਦੇ।
ਇਹ ਤੇਰੇ ਹੁਣ ਹਿੱਲਣੇ ਨਹੀਂ ਸੀਗੇ, ਜਾਣੇ ਹੀ ਜਾਣੇ ਸੀਗੇ। ਜੇ ਤੂੰ ਹਾਂ ਕਰਤੀ ਨਾ, ਨਿਬੜ ਜਾਣਾ ਸੀ ਕੰਮ ਹੁਣ।
ਓਏ ਅਸੀਂ ਵੀ ਯਾਰ
ਸਾਨੂੰ ਹਿੱਲ ਗਏ ਨਾ।
ਇਹਨਾਂ ਨੂੰ ਭੱਜਣ ਨਹੀਂ ਮੈਂ ਦਿੰਦਾ ਸੀਗਾ।
ਚੱਕਰ ਦੇ ਮਾਰੇ ਅਸੀਂ ਕਹਿ ਦਿੰਦੇ।
ਨਹੀਂ ਨਹੀਂ
ਤੁਸੀਂ ਤੁਹਾਡੇ ਕੋਲ ਠੋਕਣੇ ਆ।
ਨਹੀਂ, ਖੜਾ ਤਾਂ ਮੈਂ ਵੀ ਸੀ, ਖੜਾ ਤਾਂ ਮੈਂ ਵੀ ਸੀ, ਪਰ ਤਾਂ ਹੀ ਤਾਂ ਮੈਂ ਕਿਹਾ ਦੇ ਯਾਰ ਇਹਨੂੰ, ਇਹਨੇ ਪੈਸੇ ਲਾਏ ਆ ਯਾਰ।
4-4000 ਦੇ ਵੇਚੀ ਜਾਣੇ ਆ, ਉਹ ਵੀ ਹੋਲੀ ਚ ਨਾ ਇਹਨੂੰ ਪੁੱਛ, 45 4500 ਦੇ ਅਸੀਂ ਆਪ ਚੱਕੇ ਇਹੋ ਜਿਹੇ ਮੇਮਣੇ ਚਾਰ ਚਾਰ।
ਉਹ ਟਾਈਮ ਹੋਰ ਸੀ ਬਾਈ, ਉਹ ਹੋਲੀ ਸੀ, ਹੁਣ ਨਹੀਂ ਨਾ ਹੋਲੀ ਆਉਣੀ।
ਇਹ ਤੂੰ ਮੰਗਿਆ ਸੀ ਐਡਾ ਬੱਕਰਾ 5000 ਦਾ, ਦਿੱਤਾ ਨਹੀਂ ਇਹਨੇ।
ਉਹ ਉਦੋਂ ਟਾਈਮ ਸੀ,
ਉਦੋਂ ਟਾਈਮ
ਯਾਰ ਟਾਈਮ ਟਾਈਮ ਦੀ ਗੱਲ
ਉਦੋਂ ਟਾਈਮ ਸੀ।
ਹੌਲੀ ਤੇ ਉਦੋਂ ਹੁੰਦੇ ਇਹ।
ਹੁਣ ਹੋਲੀ ਤਾਂ ਹੀ ਸਾਂਭਣਗੇ, ਕਿੰਨਾ ਖਰਚਾ ਆਊਗਾ।
ਠੀਕ ਨਹੀਂ ਆ, ਹੁਣ ਤੂੰ ਖਰਚਾ ਪੈਣ ਲੱਗ ਜੂ ਸਾਨੂੰ।
ਸੁੱਖਾਂ ਚੱਲਣੀਆਂ ਫੇਰ ਆ 15 ਕੁ ਦਿਨਾਂ ਨੂੰ ਕਿਹੜਿਆਂ ਦੀਆਂ ਚੱਲਣੀਆਂ ਉਹ ਭੂਮੇ?
ਚਲਾ ਲਿਖਾਈ ਕਰਾ।
ਹਾਂ,
ਨਹੀਂ ਆਉਣਾ, ਜਿੰਨੇ ਦਾ ਕਹਿਤਾ ਉਹਨੇ ਦਾ ਹੀ ਦੇਵਾਂਗੇ।
ਆ ਲੈ ਫੜ ਓਏ।
ਕਿਹੜੇ ਦਾ ਸੌਦਾ ਬਿੱਟੂ?
ਆ ਛੋਟੇ ਬੱਚੇ ਦਾ ਦੱਸ।
3200 ਰੁਪਇਆ।
ਉਹ ਨਹੀਂ
ਉਹ ਨਹੀਂ, ਅਸੀਂ
ਕਿੰਨੇ ਦਾ?
ਯਾਰ, ਤੈਨੂੰ ਜੇ ਪਹਿਲਾਂ ਹੀ ਤੈਨੂੰ ਉਹਨੇ ਕਹਿਤਾ, ਤੈਨੂੰ ਪਹਿਲਾਂ ਹੀ ਉਹਨੇ ਕਹਿਤਾ, ਉਹਨੇ ਦਾ ਹੀ ਦੇਵਾਂਗੇ ਬਸ।
ਚਾਰ ਦਾ ਹੀ ਦੇਣਾ। ਅਸੀਂ ਤਾਂ ਨਾ ਥੋੜੂ ਵੇਚ।
ਗੱਲ
ਤੈਨੂੰ ਵੀ ਪਤਾ, ਤੂੰ ਵੀ ਮੇਮਣੇ ਵਾਲਾ
ਯਾਰ ਇਹ ਭੋਰਾ ਭੋਰਾ ਬੱਚੇ ਸੱਤ ਸੱਤ ਦੇ ਦਿੰਦਾ, ਐਡੇ ਐਡੇ ਬੱਚੇ।
ਉਹ ਹੈ ਤਾਂ ਮੇਮਣੇ ਨੂੰ
ਇਹ ਦਿੰਦਾ ਨੀਗਾ, ਇਹ ਤਾਂ ਵੇਚਦਾ।
ਉਰੇ ਆ।
ਆ ਦਿੰਦਾ ਤਾਂ ਇਦੂ ਛੋਟੇ ਹੀ ਆ,
ਉਹ ਮੇਮਣੇ ਹਵਾ ਲੱਗਦੀ ਮੇਮਣੇ
ਇਹ ਠੰਡੀ ਤਾਂ ਵੱਖਰੀ ਆ।
ਚੱਲ ਛੱਟ ਯਾਰ ਗੱਡੀ, ਛੱਡ, ਚੱਕ ਚੱਕ।
ਹਾਂ, ਦੇਣਾ ਕਿ ਨਹੀਂ ਦੇਣਾ ਹੁਣ?
ਤੈਨੂੰ ਦੱਸਤਾ, ਚਾਰ ਦਾ ਹੀ ਮਿਲੂਗਾ।
ਫਰਕ ਤਾਂ ਕੋਈ ਜ਼ਿਆਦਾ ਨਹੀਂ ਯਾਰ, 32 ਤੇ 4।
ਹੁਣ ਮੇਰੇ ਨਾਲ ਕਰ ਸੌਦਾ, ਇੱਧਰ ਮੂੰਹ ਕਰਕੇ ਲਿਆ।
ਨਿਬੜੇ ਪਿਆ ਕੰਮ ਤਾਂ।
ਇਹ 32 ਲਾਉਂਦੇ ਆ, 4 ਮੰਗਦੇ ਆ, ਫਰਕ ਤਾਂ ਸੂਤ ਹੀ ਆ।
ਕਿਹਨੇ ਲੈਣਾ, ਕਿਹਨੇ? ਸਹੀ ਗੱਲ ਕਰਦੇ ਹੈ ਕੀ?
ਕਿਹੜਾ ਬਾਈ? ਚੱਲ 3500 ਦੇ ਦੇ ਯਾਰ।
ਲਿਖਾਈ ਤੂੰ ਕਰਾ ਲਈ ਆਪਦੀ। ਆ ਲੈ ਲਾ, ਕਿਉਂ ਯਾਰ ਲਿਖਾਈ ਤੇਰਾ ਮਾਨ ਨਹੀਂ ਕਰਦੇ ਅਸੀਂ, ਇੱਜ਼ਤ ਕਰਦੇ ਆਂ ਤੇਰੀ।
ਉਹ ਲਿਖਾਈ 100 ਖੱਟ ਜਾ ਲਿਖਾਈ ਤੇ ਮੇਰਾ ਮਾਂ ਤਾਂ ਫਿਰ
ਫਿਰ ਲਿਖਾਈ ਕਰਾ ਲਈ, ਜਾ ਜਾ ਲੈ ਜਾ, ਲੈ ਪੈਸੇ ਦੇ 3500 ਰੁਪਏ, ਲਿਖਾਈ ਕਰਾ ਲਓ ਜਾ ਕੇ, ਜਾਓ।
ਆ ਲੱਤਾਂ ਫੜ ਕੇ ਛਾਂ ਮਾਰੀ ਆਲੇ ਨੂੰ ਇਹ ਜੇ ਬੰਦੇ ਨੂੰ।
200
ਓ ਯਾਰ ਉੱਥੇ ਲਿਖਾਈ ਕਰਾ ਲਓ।
ਦੇ 100 ਦਾ ਫਰਕ ਹੈ, 100 ਨੂੰ ਕੀ ਲਾ ਲਾ ਲਾ।
ਆ ਲਾ ਲਓ ਯਾਰ, ਲਾ ਲਾ ਗੱਡੀ ਚੋਂ ਜਿਹੜਾ ਤੈਨੂੰ ਚੰਗਾ ਲੱਗਾ ਲਾ, ਰੱਸੀ ਵਾਲਾ ਛੱਡ ਕੇ ਉਹ ਲਾ ਲਈ, ਹਨਾ ਬਈ?
ਜਿਹੜਾ ਚੰਗਾ ਲੱਗਦਾ ਉਹ ਹੀ ਲਾ ਦਿਆਂਗੇ ਅਸੀਂ, ਇਹ ਨਹੀਂ ਆਦੇ ਆ ਜਾਲੀ ਚੱਕ ਦੇ ਯਾਰ।
ਆਪਾਂ ਤੁਹਾਡੀ ਇੱਜ਼ਤ ਕੀਤੀ ਇੱਕ।
ਐਨ ਮੂੰਹ ਕਰ ਲਾ ਬਾਈ,
ਉਹਰੇ ਫੜਾ, ਪਰੇ ਫੜਾ, ਪਰੇ ਉਹ ਆ ਫੜਾ ਪੁੱਤ,
ਕਿਹੜੇ ਮੇਮਣੇ ਲਾ ਥੱਲੇ ਆ ਇੱਕ।
ਐਨ ਮੂੰਹ ਰੱਖੋ ਖਾਈ ਯਾਰ, ਸਾਰੇ ਹੀ ਪਰੇ ਨੂੰ ਕਰੀ ਖੜੇ ਆ।
ਯਾਰ ਭਾਈ ਰੇਟ ਹੋਇਆ ਹੀ ਆ ਹੁਣ ਤਾਂ ਵੇਖ ਲਓ ਆਪੇ।
ਲਿਆ ਫੜਾ।
ਚੱਲ ਦੱਸ, ਬਸ ਉਹੀ ਰੇਟ ਦੇਣੇ ਜਿਹੜੇ ਰੇਟ ਦੇਤੇ ਆ।
ਰੇਟ ਹੋ ਗਿਆ ਹੁਣ, ਰੇਟ ਇਹੀ ਲੱਗਣਾ, ਜਿਹੜੇ ਮਰਜ਼ੀ ਫੜ ਲਓ।
ਖੁੱਲ ਗਿਆ ਹੁਣ ਦਾ ਰੇਟ।
ਲਿਖਾਈ ਆਪਦੀ
ਉਧਰਲੇ ਪਾਸੇ ਹੋ ਕੇ ਉਹਨਾਂ ਨੂੰ ਮੂੰਹ ਕਰ ਬਾਈ ਯਾਰ।
ਐ ਕਰ ਲੈ,
3500 ਨੂੰ ਦਿੱਤੇ ਆ, 3500 ਨੂੰ ਦੇਣੇ, ਜਿਹੜਾ ਮਰਜ਼ੀ ਫੜ ਲਓ
ਉਹ ਲੱਗ ਉੱਤਰ ਜਾਣ ਤੇ ਫੇਰ ਲੱਦ ਲਾਂਗੇ।
ਬਾਈ। ਇਹ ਚ ਜਿਹੜਾ ਮਰਜ਼ੀ ਫੜ ਲਓ ਜੇ ਬੱਚਾ ਤੁਸੀਂ ਆਪਦਾ ਪਹਿਲਾਂ ਲਾਲ ਰੱਸੀ ਵਾਲਾ ਛੱਡ ਕੇ।
ਜਿਹੜਾ ਮਰਜ਼ੀ ਫੜ ਲਓ ਯਾਰ, ਲਿਖਾਈ ਤੁਹਾਡੀ ਆ, 3500 ਨੂੰ ਫੜੀ ਚੱਲੋ। ਪਹਿਲਾਂ ਫੜ ਲਓ ਬਾਈ ਹੁਣ ਜਿਹੜਾ ਫੜਨਾ ਵਾ।
ਇੱਕ ਮਿੰਟ ਖੜ ਜਾ, ਪੈਸੇ
ਉਹ ਪੈਸੇ ਤਾਂ ਗਿਣ ਲੈਣ ਦੇ ਇਹਨਾਂ ਨੂੰ।
ਅਸੀਂ ਬੱਕਰਾ ਫੜ ਕੇ ਭੱਜ ਜਾਂਗੇ ਮੁੜ ਕੇ।
ਕਿੰਨੇ ਚ ਕਰਤਾ ਆਪਣਾ ਬਾਈ ਬਿੱਟੂ?
ਮਰਜ਼ੀ ਦਾ ਫੜ
ਬਾਈ 3500 ਦਾ
3500 ਰੁਪਈਆ ਲਿਖਾਈ ਇਹਨਾਂ ਦੀ ਕਰਤੀ।
ਠੀਕ ਆ ਬਾਈ, ਧੰਨਵਾਦ ਬਾਈ।
ਇੱਧਰ ਦੀ ਆ ਜਾ,
ਲਾ ਵੀ ਬਿੱਟੂ।
ਗਿਣ ਲਾ।
ਆ ਪੈਸੇ ਗਿਣ ਲੈਂਦੇ, ਆ ਜਾ ਇੱਧਰ ਦੀ
ਉਰੇ ਤਾਂ ਮੜੀ ਗੱਲ ਵੀ ਸੁਣ।
ਆ ਗਿਆ ਇੱਕ।
ਕਿੰਨੇ ਲੈਣੇ ਆ? ਦੋ ਬਾਪੂ ਨੇ ਪੂਰੇ ਕਰ ਦੇ।
ਜਾਲੀ ਦੇ ਪਰਲੇ ਪਾਸੇ ਚਾਚਾ ਯਾਰ ਤੇਰਾ ਮਾਨ ਥੋੜੂ ਕਰਨ ਆਵਾਂਗੇ ਅਸੀਂ।
ਚੱਲ ਯਾਰ ਆਪ ਹੀ ਗਿਣ ਲੈ ਤੂੰ।
ਹੋਰ ਬੋਲ
ਹਾਂਜੀ, ਸੇਲ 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 ਸੇਲ।
ਲਓ ਬਈ 3500 ਦੀ ਸੇਲ ਲਾਤੀ ਬੱਕਰਿਆਂ ਦੀ, ਜਿਹੜਾ ਮਰਜ਼ੀ ਫੜ ਲਓ।
ਆਏ ਨਹੀਂ ਵੜੋ ਬਾਈ ਜਿੱਧਰ ਦੀ ਸਿਆਣੇ ਵੜਦੇ ਹੁੰਦੇ।
18 ਤੇ 2 20, 20 ਤੇ 10 30, 31, 32, 33, 34, 35। ਲਿਖਾਈ।
ਲਓ ਵੀ 3500 ਰੁਪਏ ਦੀ ਸੇਲ ਆ, ਜਿਹੜਾ ਮਰਜ਼ੀ ਬੱਚਾ ਚੱਕੋ।
ਪਾ ਰੱਸੀ ਪਾ ਦੀ।
ਕੋਈ ਨਹੀਂ, ਬੱਕਰਾ ਫੜ ਲੈ। ਕਾਲਿਆ ਲਿਖਾਈ ਕਰਦੀ ਬਾਈ ਹੋਰਾਂ ਦੀ ਆ ਲਿਖਾਈ।
ਓਏ ਆ ਬੱਕਰੇ ਦਾ ਹੋਇਆ ਸੌਦਾ,
ਹੈ ਜੀ।
ਇਹਦਾ ਹੋਇਆ
ਦੱਸੋ ਕਿਹੜੇ ਦਾ ਲਿਆ, ਕਿੱਧਰ ਗਿਆ,
ਓ ਨਹੀਂ ਬਈ ਨਹੀਂ, ਇਹਦਾ ਨਾ ਭੁੱਲ ਗਏ ਕਹਿੰਦੀ ਇਹਦਾ 35,000 ਦਾ।
ਹੋਰ। ਉਹ ਮੈਂ ਆਖਿਆ ਕਿਤੇ 3500 ਦਾ ਹੋਇਆ ਏ।
ਚਾਚਾ ਯਾਰ ਕਿਹੜਾ ਕੱਢ ਗਿਆ ਦੱਸੋ ਯਾਰ।
ਯਾਰ ਦੂਣੇ ਕਰ ਲਾ ਯਾਰ ਇਹਦੇ।
ਹਾਂ ਜਿਹੜੀ ਗੱਲ ਆ।
ਬਾਈ ਓਏ ਆ ਮੈਂ ਨਾ ਕਰ ਦੇ।
ਉਹਨੂੰ ਪਹਿਲਾਂ ਫੜ ਲੈਣ ਦੇ ਖਾਂ,
ਫੜ
ਨਹੀਂ ਬਾਈ
ਉਹਨੂੰ
ਲੈਂਦੇ ਕੋਈ ਨਹੀਂ,
ਨਹੀਂ ਲੱਖੇ ਉਹਨੇ ਉਹਨੇ ਦੇ ਪਤਾ ਕਿਵੇਂ ਮੈਂ ਵੀ ਤੁਹਾਡੀ ਇੱਜ਼ਤ
ਫੜ ਲੈਣ ਦੇ ਪਹਿਲਾਂ ਆਪਣੇ ਲੱਖੇ ਪੁੱਤ,
ਫੜ ਲੈਂਦੇ ਉਹਨੂੰ, ਫੜ ਲੈਂਦੇ।
ਕਰਦਾ ਯਾਰ।
ਉਹਨੂੰ ਫੜ ਲੈਣ ਦੇ, ਉਹਦੀ ਪਹਿਲ ਉਹਦੀ ਆ।
ਨਹੀਂ ਮੈਂ ਪਾਣੀ ਉਹਨੇ ਤੂੰ ਘੱਟ
ਓਏ ਤੂੰ ਫੁੱਦੀ ਰਿਆ ਸ਼ੋਰ ਦੀ ਮੰਮੀ ਦੇ ਨਿੱਤ ਲੁ।
ਉਹ
ਚੱਲ ਇੱਕ ਵਾਰੀ ਕਹਿ ਦੀ ਕੁਛ ਨਹੀਂ।
ਉਹ ਭਾਈ ਉਹਨੂੰ ਨਾ ਕਹੀ ਯਾਰ, ਉਹ ਬੰਦਾ
ਓਏ ਉਹ ਵੇਖੀ ਓਏ,
ਹਾਂ ਦਿਲ ਘਮਾਉਣਾ ਤੂੰ।
ਗਲਤ ਆ।
ਤੇ ਅੱਗੇ ਕਦੋਂ ਕਹਿਣਾ ਇੱਕ ਵਾਰ ਤਾਂ ਕਿਹਾ ਹੀ ਨਹੀਂ ਤੂੰ।
ਓਏ ਓਏ ਉਹ ਵੇਖੀ।
ਹਲੋ ਭਾਈ, ਤੂੰ ਉਹਨੂੰ ਮਾਸੜ ਨਹੀਂ ਕਹਿਣਾ।
ਚੱਕੋ ਚੱਕੋ ਚੱਕੋ
ਓਏ ਆਪਣਾ ਫਰਕ ਪੈ ਜਾਊਗਾ ਸਮਾਂ, ਤੂੰ ਇੱਕ ਵਾਰੀ ਮਾਸੜ ਕਹੇ ਤੋ ਕਮਲਿਆ।
ਤੂੰ ਲਿਖਾਈ ਲਿਖਾਈ ਲੱਖੇ ਤੁਹਾਡੀ ਆ ਲਿਖਾਈ।
ਮੇਰੀ ਸਾਡੀ ਸਾਹਿਬ ਦੀ ਤੇਰੀ ਆ।
ਨਾ ਨਾ ਪੈਸੇ ਫੜ ਲੈ, ਮੈਂ ਪਹਿਲਾਂ ਗੱਲ ਤੇਰੇ ਨਾਲ ਉਹ ਨਹੀਂ ਕੀਤੀ, ਲਿਖਾਈ ਤੂੰ ਕਰਾਉਣੀ ਹੈ ਬਸ ਜੇ ਮਾਨ ਆ ਯਾਰ।
ਤੂੰ ਉਹਨਾਂ ਨੂੰ ਕੀ ਕਿਹਾ ਸੀ?
ਤੂੰ ਕਿਹਨੂੰ ਕਿਹਾ ਸੀ?
ਉਹਨਾਂ ਨਾਲ ਕਿਵੇਂ ਕੀਤੀ? ਤੂੰ ਕਿਹਾ ਵੀ ਲਿਖਾਈ
ਉਹਨਾਂ ਨੇ ਕਿਹਾ ਸੀ 3500 ਚ ਲਿਖਾਈ। ਚਾਚਾ ਤੂੰ ਦੱਸੀ, ਬੋਲਦਾ ਨਹੀਂ ਮੈਂ, ਤੂੰ ਦੱਸੀ ਕੀ ਕੀਤਾ?
ਉਹ 3500 ਉਹਨਾਂ ਦੀ ਲਿਖਾਈ ਹੈ ਯਾਰ।
ਨਹੀਂ ਬਾਈ, ਲਿਖਾਈ ਤਾਂ ਉਹਨਾਂ ਨੇ ਕਰੀ ਹੈ।
ਹਾਂ ਲੈ, ਪਰ ਮੈਂ ਤੈਨੂੰ ਕਹਿਤਾ ਨਹੀਂ,
ਇੰਨੇ ਬੰਦੇ ਹੁੰਦੇ ਯਾਰ ਆਏ ਅਸੀਂ ਯਾਰ, ਤੂੰ ਬੰਦਾ, ਤੂੰ ਵੀ ਵਪਾਰੀ ਆ।
ਆ ਚੱਕ ਲਿਆ।
ਲਿਖਾਈ ਕਰਾ ਲਈ ਲੈ ਜਾ।
ਲਿਖਾਈ ਆ ਕਰਾ ਲਿਓ ਵੀ ਲੈ ਜਾਓ, ਚੱਕ ਲਓ।
ਯਾਰ, ਜੇ ਉਹਨਾਂ ਨੇ ਆਏ ਕੀਤੀ ਅਸੀਂ ਵੀ ਉਵੇਂ ਕਰਾਂਗੇ।
ਓਏ ਉਹ ਵੇਖੀ ਪਰਲਾ
ਹਾਂ ਨਹੀਂ, ਉਹਨਾਂ ਨੇ ਕਰੀ।
ਆਵੇ ਹੁਣੇ ਕਰਾ ਦਿੰਦੇ ਅਸੀਂ, ਸਾਨੂੰ ਐਂ
ਜਿਸ ਕਰਨ।
ਫੜ ਲੈ ਫੜ ਲੈ ਫੜ ਲੈ ਫੜ ਲੈ।
ਫਾਲਾ ਫਾਲਾ ਭਈਆ
ਤੁਸੀਂ ਭਲਾ ਪੰਜ ਲੈ ਲਓ, ਚਾਰ ਲੈ ਲਓ, ਜਿਵੇਂ।
ਨਹੀਂ ਨਹੀਂ, ਉਹ ਜੇ ਉਹਨਾਂ ਨੇ ਲਿਖਾਈ ਕਰਾਈ ਆ
ਜਿਹੜਾ ਚੰਗਾ ਲੱਗਦਾ
ਓਏ ਆ ਲੈ ਜਾ ਬੱਚਾ।
ਉਹ ਵੇਖ ਰੋ ਪੱਠੇ ਖਾਂਦਾ ਹੋਊਗਾ।
ਉਹ ਹੀ
ਚੱਕੋ ਚੱਕੋ, ਪੱਠੇ ਸਾਰੇ ਹੀ ਖਾਂਦੇ ਆ।
ਓਏ ਆ ਬੱਚਾ ਲੈ ਜਾ ਲੰਮੇ ਕਨਾ।
ਲਓ ਵੀ 3500 ਦਾ ਹੋਰ ਬੱਚਾ ਵੇਚ ਗਿਆ ਇੱਕ।
ਉਹਨਾਂ ਨੂੰ ਆਪਦੀ ਮਰਜ਼ੀ ਦਾ ਫੜਨ ਦੇ ਆਪਾਂ।
ਕਰ ਲੈ ਕਰ ਲੈ ਕਰ ਲੈ, ਜਿਹੜੇ ਮਰਜ਼ੀ ਤੁਹਾਡੀ ਉਹ ਕਰ ਲੈ
ਆਹੀ ਫੜ ਪਰਲਾ।
ਚੱਕੋ ਬਈ ਲੰਮੇ ਕੰਨਾਂ ਵਾਲਾ ਚੱਕੋ।
ਯਾਰ। ਮੈਂ ਦੇ ਹੀ ਜਾਨਾ ਬੱਚਾ ਦਾ,
ਹਾਂ ਫੜ, ਹਾਂ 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 ਫੜ, ਜਿਹੜੀ ਗੱਲ ਆ 4000 ਵਾਲਾ 3500 ਚ।
ਲੈ ਜਾ।
ਚੱਕੋ ਬਈ, ਗਾਨੀ ਖੋਲ ਦਿਓ।
ਲਿਖਾ ਦਿੰਦੇ ਆ ਲਿਖਾਈ ਬਾਈ।
ਲਓ ਵੀ ਲਗਾਤਾਰ ਸੌਦੇ ਹੋ ਗਏ surewala bakramandi ਤੇ, ਬਹੁਤ ਵਧੀਆ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।